ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਆਲੂ ਲੱਛਾ ਟਿੱਕੀ। ਇਹ ਟਿੱਕੀ ਜੀ ਖਾਣ ਵਿੱਚ ਜਿੰਨੀ ਜ਼ਿਆਦਾ ਟੇਸਟੀ ਆ, ਉਨੀ ਹੀ ਜ਼ਿਆਦਾ ਇਹ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਆ ਤੇ ਬਹੁਤ ਘੱਟ ਸਮੇਂ ਵਿੱਚ ਬਣਾ ਕੇ ਆਪਾਂ ਇਸ ਨੂੰ ਤਿਆਰ ਕਰ ਸਕਦੇ ਹਾਂ। ਅਗਰ ਤੁਹਾਨੂੰ ਇਹ ਮੇਰੀ ਰੈਸਪੀ ਵਧੀਆ ਲੱਗੇ ਤਾਂ ਜੀ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਦੇਣਾ। ਸਭ ਤੋਂ ਪਹਿਲਾਂ ਜੀ ਆਪਾਂ ਤਿੰਨ ਮੀਡੀਅਮ ਸਾਈਜ਼ ਦੇ ਆਲੂ ਲਏ ਨੇ, ਇਸ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਛਿੱਲ ਲਿਆ ਹੈਗਾ। ਹੁਣ ਆਪਾਂ ਇਸ ਨੂੰ ਕੱਦੂਕਸ ਕਰਾਂਗੇ। ਕੱਦੂਕਸ ਜੀ ਆਪਾਂ ਨੇ ਨਾ ਤਾਂ ਜ਼ਿਆਦਾ ਮੋਟਾ ਤੇ ਨਾ ਹੀ ਬਰੀਕ ਕਰਨਾਗਾ। ਕੱਦੂਕਸ ਕਰਕੇ ਜੀ ਆਪਾਂ ਇਸ ਦੇ ਲੰਬੇ ਲੰਬੇ ਲੱਛੇ ਜੇ ਤਿਆਰ ਕਰ ਲਵਾਂਗੇ। ਦੇਖੋ ਇਸ ਤਰੀਕੇ ਦੇ। ਕੱਦੂਕਸ ਜੀ ਆਪਣਾ ਕੰਪਲੀਟ ਹੋ ਚੁੱਕਿਆ ਹੈਗਾ। ਦੇਖੋ ਇਸ ਤਰੀਕੇ ਦਾ ਆਪਾਂ ਸਾਰਾ ਕੱਦੂਕਸ ਕਰਨਾ ਜੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਦੋ ਤਿੰਨ ਵਾਰੀ ਜੀ ਆਪਾਂ ਪਾਣੀ ਨਾਲ ਇਸ ਨੂੰ ਚੰਗੀ ਤਰ੍ਹਾਂ ਧੋ ਲੈਣਾਗਾ। ਤਾਂ ਕਿ ਆਲੂ ਦਾ ਜੋ ਗੰਦਲਾ ਪਾਣੀ ਆ ਉਹ ਨਿਕਲ ਜਾਵੇ। ਦੇਖੋ ਕਿੰਨਾ ਸਾਫ਼ ਹੋ ਚੁੱਕਿਆ ਜੀ। ਦੋ ਤਿੰਨ ਵਾਰ ਧੋਣ ਤੋਂ ਬਾਅਦ ਵੀ ਦੇਖੋ ਕਿੰਨਾ ਗੰਦਲਾ ਪਾਣੀ ਹੈ ਜੀ। ਹੁਣ ਆਪਾਂ ਇੱਕ ਪੈਨ ਵਿੱਚ ਜੀ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਜਦੋਂ ਆਪਣਾ ਪਾਣੀ ਚੰਗੀ ਤਰ੍ਹਾਂ ਗਰਮ ਹੋ ਜਾਵੇ ਜੀ, ਫਿਰ ਆਪਾਂ ਇਸ ਵਿੱਚ ਜੋ ਆਪਾਂ ਆਲੂਆਂ ਦੇ ਲੱਛੇ ਬਣਾ ਕੇ ਤਿਆਰ ਕਰੇ ਨੇ ਉਸ ਨੂੰ ਆਪਾਂ ਗਰਮ ਪਾਣੀ ਵਿੱਚ ਪਾ ਦੇਵਾਂਗੇ। ਪੰਜ ਮਿੰਟਾਂ ਲਈ ਜੀ ਆਪਾਂ ਇਸ ਨੂੰ ਬੋਇਲ ਕਰਾਂਗੇ। ਪੰਜ ਮਿੰਟ ਤੋਂ ਜ਼ਿਆਦਾ ਆਪਾਂ ਨਹੀਂ ਬੋਇਲ ਕਰਨਾ ਜੀ। ਗੈਸ ਆਪਾਂ ਮੀਡੀਅਮ ਟੂ ਹਾਈ ਰੱਖਾਂਗੇ। ਜੇ ਆਪਾਂ ਪੰਜ ਮਿੰਟ ਤੋਂ ਜ਼ਿਆਦਾ ਇਸ ਨੂੰ ਬੋਇਲ ਕੀਤਾ ਜੀ, ਫਿਰ ਇਹ ਆਲੂ ਪੂਰੀ ਤਰ੍ਹਾਂ ਪੱਕ ਜਾਵੇਗਾ। ਇਸ ਵਿੱਚ ਆਪਾਂ ਥੋੜਾ ਜਿਹਾ ਨਮਕ ਪਾਵਾਂਗੇ।
ਇਸ ਤਰੀਕੇ ਨਾਲ ਜੀ ਆਪਾਂ ਇਸ ਨੂੰ ਚੈੱਕ ਵੀ ਕਰ ਸਕਦੇ ਹਾਂ ਕਿ ਇਹ ਪੰਜਾਹ ਪਰਸੈਂਟ ਬਣ ਚੁੱਕਿਆ ਹੈ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਇਸ ਦਾ ਜੀ ਆਪਾਂ ਚੰਗੀ ਤਰ੍ਹਾਂ ਪਾਣੀ ਨਿਕਾਲ ਦਾਂਗੇ। ਇਸ ਦੇ ਉੱਪਰ ਥੋੜਾ ਜਿਹਾ ਠੰਡਾ ਪਾਣੀ ਪਾ ਦੇਵਾਂਗੇ ਤਾਂ ਕਿ ਇਹ ਜਲਦੀ ਠੰਡਾ ਹੋ ਜਾਵੇ। ਜੇ ਓਵਰ ਕੁੱਕ ਹੋ ਗਿਆ ਜੀ, ਫਿਰ ਇਹ ਬੁਰੀ ਤਰ੍ਹਾਂ ਆਲੂ ਗਲ ਜਾਵੇਗਾ। ਹੁਣ ਆਪਾਂ ਦੋਨੇ ਹੱਥਾਂ ਨਾਲ ਇਸ ਨੂੰ ਚੰਗੀ ਤਰ੍ਹਾਂ ਨਿਚੋੜ ਦਵਾਂਗੇ ਤਾਂ ਕਿ ਇਸ ਵਿੱਚ ਬਿਲਕੁਲ ਵੀ ਪਾਣੀ ਨਾ ਰਹੇ। ਦੇਖੋ, ਇਸ ਤਰੀਕੇ ਦਾ ਹੋ ਚੁੱਕਿਆ ਇਹ ਨਿਚੋੜ ਕੇ ਜੀ। ਹੁਣ ਆਪਾਂ ਇਸ ਵਿੱਚ ਦੋ ਚਮਚ ਕੌਰਨਫਲੋਰ ਦੇ ਪਾਵਾਂਗੇ। ਇਹ ਆਪਾਂ ਛੋਟਾ ਚਮਚ ਲਿਆ ਜੀ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ ਜੀ ਇਸ ਵਿੱਚ ਦੋ ਚਮਚ ਮੈਦਾ ਪਾਵਾਂਗੇ। ਮਿਕਸ ਕਰਾਂਗੇ ਜੀ ਆਪਾਂ ਇਸ ਨੂੰ। ਇਸ ਨੂੰ ਜੀ ਆਪਾਂ ਹੱਥਾਂ ਨਾਲ ਜ਼ਿਆਦਾ ਮੈਸ਼ ਨਹੀਂ ਕਰਨਾ ਹੈਗਾ, ਹਲਕਾ ਹਲਕਾ ਜਿਹਾ ਆਪਾਂ ਮੈਦੇ ਨੂੰ ਮਿਕਸ ਕਰ ਦਵਾਂਗੇ। ਇਸ ਤਰੀਕੇ ਨਾਲ ਮੈਸ਼ ਨਹੀਂ ਕਰਨਾ ਆਪਣੇ ਹੱਥਾਂ ਨਾਲ। ਹੁਣ ਆਪਾਂ ਜੀ ਇਸ ਤਰੀਕੇ ਨਾਲ ਹਲਕੀਆਂ ਜਿਹੀਆਂ ਇਸ ਤਰੀਕੇ ਨਾਲ ਛੋਟੇ ਛੋਟੀਆਂ ਟਿੱਕੀਆਂ ਬਣਾ ਕੇ ਇਸ ਨੂੰ ਫਰਾਈ ਕਰਾਂਗੇ। ਹੁਣ ਆਪਾਂ ਜੀ ਇੱਕ ਤਵਾ ਲਿਆਗਾ, ਇਸ ਉੱਤੇ ਸਰੋਂ ਦਾ ਤੇਲ ਪਾਏਗਾ ਥੋੜਾ ਜਿਹਾ। ਜਦੋਂ ਇਹ ਗਰਮ ਹੋ ਜਾਏ, ਫਿਰ ਆਪਾਂ ਛੋਟੇ ਛੋਟੇ ਟਿੱਕੀਆਂ ਬਣਾ ਕੇ ਇਸ ਨੂੰ ਫਰਾਈ ਕਰਾਂਗੇ। ਪੰਜ ਤੋਂ ਛੇ ਮਿੰਟਾਂ ਲਈ ਜੀ ਆਪਾਂ ਇਸ ਨੂੰ ਪਕਾਵਾਂਗੇ। ਗੈਸ ਆਪਾਂ ਮੀਡੀਅਮ ਟੂ ਹਾਈ ਰੱਖਾਂਗੇ। ਹੁਣ ਆਪਾਂ ਇਸ ਦੀ ਸਾਈਡ ਚੇਂਜ ਕਰ ਦਾਂਗੇ।
Aloo lachha Tikki chaat ਜੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ ਤੇ ਬਹੁਤ ਹੀ ਘੱਟ ਸਮੇਂ ਵਿੱਚ ਬਣ ਕੇ ਜੀ ਇਹ ਤਿਆਰ ਹੋ ਸਕਦੀ ਹੈ। ਹੁਣ ਆਪਾਂ ਇਸ ਦੀ ਸਾਈਡ ਚੇਂਜ ਕਰ ਦਾਂਗੇ। ਦੇਖੋ, ਕਲਰ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ ਹੈਗਾ। ਲਾਈਟ ਗੋਲਡਨ ਬਰਾਊਨ ਹੋਣ ਤੱਕ ਜੀ ਆਪਾਂ ਇਸ ਨੂੰ ਫਰਾਈ ਕਰਨਾਗਾ। ਦੇਖੋ, ਇਧਰਲੀ ਸਾਈਡ ਤੋਂ ਵੀ ਇਹ ਚੰਗੀ ਤਰ੍ਹਾਂ ਪੱਕ ਚੁੱਕੀ ਹੈ। ਪੰਜ ਛੇ ਮਿੰਟ ਜੀ ਇਸ ਨੂੰ ਹੋ ਚੁੱਕੇ ਨੇ ਪੱਕਦੇ ਹੋਏ। ਦੇਖੋ, ਦੋਨਾਂ ਸਾਈਡਾਂ ਤੋਂ ਜੀ ਇਹ ਪੱਕ ਚੁੱਕੀ ਹੈ ਚੰਗੀ ਤਰ੍ਹਾਂ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਵਾਂਗੇ ਤੇ ਗੈਸ ਆਪਾਂ ਬੰਦ ਕਰ ਦਾਂਗੇ। ਦੇਖੋ ਜੀ, ਲੱਛਾ ਟਿੱਕੀ ਆਪਣੀ ਬਣ ਕੇ ਰੈਡੀ ਆ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਹੁਣ ਆਪਾਂ ਇਸ ਵਿੱਚ ਜੀ ਥੋੜਾ ਜਿਹਾ ਹੱਥ ਨਾਲ ਮੈਸ਼ ਕਰਕੇ ਟਿੱਕੀਆਂ ਨੂੰ ਪਾ ਦੇਵਾਂਗੇ। ਇਸ ਉੱਪਰ ਆਪਾਂ ਮਿੱਠੀ ਦਹੀਂ ਪਾਵਾਂਗੇ, ਹਰੀ ਚਟਨੀ ਪਾਵਾਂਗੇ। ਇਹ ਆਪਾਂ ਧਨੀਏ ਤੇ ਪੁਦੀਨੇ ਤੋਂ ਬਣਾ ਕੇ ਤਿਆਰ ਕਰੀ ਹੈ ਜੀ। ਮਿੱਠੀ ਚਟਨੀ ਪਾਵਾਂਗੇ ਇਮਲੀ ਵਾਲੀ। ਥੋੜਾ ਜਿਹਾ ਚਾਟ ਮਸਾਲਾ ਪਾਵਾਂਗੇ, ਕਾਲਾ ਨਮਕ ਪਾਵਾਂਗੇ ਜੀ ਟੇਸਟ ਅਨੁਸਾਰ, ਨਮਕੀਨ ਭੁਜੀਆ ਪਾਵਾਂਗੇ, ਥੋੜੀ ਜਿਹੀ ਰੈੱਡ ਚਿੱਲੀ ਪਾਵਾਂਗੇ ਤੇ ਬਰੀਕ ਕੱਟੇ ਹੋਏ ਟਮਾਟਰ ਨਾਲ ਜੀ ਆਪਾਂ ਉੱਪਰ ਇਸ ਨੂੰ ਸਜਾ ਦੇਵਾਂਗੇ।
ਦੇਖੋ ਕਿੰਨੀ ਵਧੀਆ ਬਣ ਕੇ ਆਪਣੀ ਜੀ ਆਲੂ ਲੱਛਾ ਟਿੱਕੀ ਤਿਆਰ ਹੋਈ ਆ। ਅਗਰ ਤੁਹਾਨੂੰ ਇਹ ਮੇਰੀ ਰੈਸਪੀ ਵਧੀਆ ਲੱਗੀ ਜੀ, ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੀ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ।